ਚਾਹਤ ਮਨ ਦੇ ਵਿੱਚ ਪੈਦਾ ਕਰ ਕਿ ਮੈਂ ਉਹ ਪਰਮਾਤਮਾ ਨੂੰ ਧਿਆਉਣਾ ਹੈ, ਮੇਰੀ ਚਾਹਤ ਹੈ ਉਸ ਨੂੰ ਪਾਉਣ ਦੀ। ਤੇ ਖਾਲਸਾ ਜੀ, ਜਿਸ ਦੇ ਮਨ ਦੇ ਵਿੱਚ ਕੋਈ ਚਾਅ ਹੋਵੇ ਨਾ, ਚਾਹਤ ਹੋਵੇ, ਕਿਸੇ ਵੀ ਕੰਮ ਦੀ ਲਾ ਲਵੋ, ਉਸ ਕੰਮ ਨੂੰ ਉਹ ਸਿਰੇ ਵੀ ਚੜ੍ਹ ਜਾਂਦਾ, ਨੇਪਰੇ ਵੀ ਚਾੜ੍ਹ ਲੈਂਦਾ, ਜੇ ਚਾਹਤ ਮਨ ਦੇ ਵਿੱਚ ਹੋਵੇ ਕਿ ਮੈਂ ਆਹ ਕਾਰਜ ਕਰਨਾ ਚਾਹੁੰਦਾ ਹਾਂ। ਹੁਣ ਇਹ ਖਾਲਸਾ ਜੀ, ਹਰ ਪਾਸੇ ਅਸੀਂ ਮਸੱਕਤ ਘਾਲਦੇ ਹਾਂ, ਭੱਜ ਦੌੜ ਕਰਦੇ ਹਾਂ, ਬੜਾ ਕੁਝ ਕਰਦੇ ਹਾਂ ਕਰਦੇ ਹਨ। ਕਿੱਥੋਂ ਕਿੱਥੋਂ ਤੱਕ ਅਸੀਂ ਧਨ ਨੂੰ ਕਮਾਉਣ ਦੇ ਬਜਾਏ ਕਿੰਨੇ ਕੁਝ ਯਤਨ ਕਰਦੇ ਹਾਂ। ਇੱਥੇ ਖਾਲਸਾ ਜੀ ਮੈਂ ਛੋਟੀ ਜਿਹੀ ਬੇਨਤੀ ਕਰਾਂ, ਤੁਸੀਂ ਲਾ ਲਵੋ ਕਿ ਵਿਦੇਸ਼ਾਂ ਦੇ ਵਿੱਚ ਹੀ ਲਾ ਲਵੋ, ਕਿੰਨੀ ਮਾਇਆ ਪਹਿਲਾਂ ਅਸੀਂ ਲਾਉਂਦੇ ਹਾਂ, ਤੀਹ ਪੈਂਤੀ ਲੱਖ ਰੁਪਈਆ ਲਾਉਂਦੇ ਕਾਹਦੇ ਵਾਸਤੇ? ਇੱਕ ਚਾਹਤ ਹੈ ਕਿ ਅਸੀਂ ਇਹ ਕੰਮ ਨੂੰ ਕਰਨਾ ਹੈ, ਸਾਡੇ ਬੱਚੇ ਬਾਹਰ ਜਾਣਗੇ, ਕਮਾਈਆਂ ਕਰਨਗੇ ਤੇ ਉੱਥੋਂ ਸਾਨੂੰ ਕੁਝ ਖੱਟ ਕੇ ਦੇਣਗੇ, ਸਾਡੇ ਘਰ ਦਾ ਜਿਹੜਾ ਹੈ ਗੁਜ਼ਾਰਾ ਵਧੀਆ ਚੱਲ ਪਵੇਗਾ। ਉਹ ਗੱਲ ਵੱਖਰੀ ਹੈ ਕਿ ਅਸੀਂ ਕਿਹੜੇ ਕਰਾਹਾਂ ਦੇ ਵਿੱਚ ਪੈ ਗਏ। ਇੱਥੇ ਖਾਲਸਾ ਜੀ ਗੱਲ ਇਹ ਮੈਂ ਕਰ ਰਿਹਾ ਹਾਂ, ਚਾਹਤ ਮਨ ਦੇ ਵਿੱਚ ਪੈਦਾ ਹੋਣੀ ਚਾਹੀਦੀ। ਹੁਣ ਇਹ ਦੂਸਰੀ ਤਰਫ ਵੇਖੋਗੇ ਨਾ, ਦੂਸਰੇ ਪਾਸੇ ਜੇਕਰ ਸੋਚੋਗੇ ਤੇ ਮੈਂ ਬੇਨਤੀ ਕਰਾਂ, ਆਖ ਦਿੰਦੇ ਨਾ ਕਿ ਨਾਮ ਉਹ ਪਰਮਾਤਮਾ ਜਪਾ ਲਵੇਗਾ ਤੇ ਜਪ ਲਵਾਂਗੇ, ਜੇ ਉਹ ਗੁਰੂ ਕਿਰਪਾ ਕਰੇਗਾ ਤੇ ਅੰਮ੍ਰਿਤ ਛਕ ਲਵਾਂਗੇ। ਇਹ ਸਵਾਲ ਹੁੰਦਾ ਨਾ ਸਾਡਾ। ਤੇ ਖਾਲਸਾ ਜੀ ਇਹ ਕਿਉਂ ਨਹੀਂ ਆਖਦੇ ਕਿ ਧੰਨ ਉਹ ਪਰਮਾਤਮਾ ਦੇ ਦੇਵੇਗਾ ਤੇ ਆਪਣੇ ਆਪ ਹੀ ਘਰ ਆ ਜਾਵੇਗਾ? ਆਖੋ ਸਤਿਨਾਮ ਕਿਉਂ ਕਮਾਈਆਂ ਕਰਦੇ?
ਸ੍ਰੀ ਵਾਹਿਗੁਰੂ।
ਕਿਉਂ ਅਸੀਂ ਇੰਨਾ ਉਦਮ ਕਰਦੇ ਹਾਂ? ਕਿਉਂ ਇੰਨਾ ਕੁਝ ਰਾਤ ਦਿਨ ਅਸੀਂ ਇੱਕ ਕਰ ਛੱਡੇ ਕਾਹਦੇ ਵਾਸਤੇ? ਧਨ ਕਮਾਉਣ ਵਾਸਤੇ। ਉਹਦੇ ਵਿੱਚ ਕਿਉਂ ਨਹੀਂ ਆਖਦੇ ਜੇ ਕਿ ਕਰਮਾਂ ਦੇ ਵਿੱਚ ਹੋਇਆ ਤੇ ਆਪਣੇ ਆਪ ਮਿਲ ਜਾਵੇਗਾ? ਉਹਦੇ ਵਾਸਤੇ ਤੇ ਅਸੀਂ ਬੈਠਦੇ ਨਹੀਂ, ਉਦਮ ਅਸੀਂ ਰਾਤ ਦਿਨ ਕਰਦੇ ਹਾਂ, ਚਾਹੇ ਘਾਟਾ ਪਵੇ ਚਾਹੇ ਲਾਭ ਹੋਵੇ। ਤੇ ਜਦੋਂ ਪਰਮਾਤਮਾ ਦੇ ਨਾਮ ਨੂੰ ਜਪਣਾ, ਜਦੋਂ ਉਸ ਨੂੰ ਧਿਆਉਣਾ, ਉਦੋਂ ਅਸੀਂ ਆਖ ਦਿੰਦੇ ਹਾਂ ਕਿ ਉਹ ਪਰਮਾਤਮਾ ਦੀ ਕਿਰਪਾ ਹੋਵੇਗੀ ਤੇ ਕਰ ਲਵਾਂਗੇ। ਮੈਂ ਇਹ ਨਹੀਂ ਆਖਦਾ ਕਿ ਉਸ ਦੀ ਕਿਰਪਾ ਤੋਂ ਬਗੈਰ ਕੁਝ ਹੋ ਸਕਦਾ। ਮੈਂ ਇਹ ਗੱਲ ਕਰ ਰਿਹਾ ਹਾਂ ਕਿ ਧਨ ਨੂੰ ਕਮਾਉਣ ਦੀ ਅਸੀਂ ਉਦਮ ਕਰਦੇ ਹਾਂ, ਕਿਤੇ ਨਾ ਕਿਤੇ ਉਸ ਉਦ ਕੀਤੇ ਹੋਏ ਉਦਮ ਨੂੰ ਫਲ ਲੱਗ ਜਾਂਦਾ। ਤੇ ਜੇ ਅਸੀਂ ਪਰਮਾਤਮਾ ਦੇ ਨਾਮ ਨੂੰ ਧਿਆਵਾਂਗੇ ਨਾ, ਉਦਮ ਕਰਾਂਗੇ, ਚਾਹੇ ਮਨ ਟਿਕਦਾ ਹੈ ਚਾਹੇ ਨਹੀਂ ਟਿਕਦਾ, ਤੇ ਕਿਤੇ ਨਾ ਕਿਤੇ ਸਾਡੇ ਕਰਮਾਂ ਦੇ ਵਿੱਚ ਬੰਦਗੀ ਨਾ ਵੀ ਹੋਏ, ਉਹ ਪਰਮਾਤਮਾ ਨੇ ਕਿਰਪਾ ਕਰ ਦੇਣੀ, ਉਹਨੇ ਤਰਸ ਕਰਕੇ ਸਾਡੀ ਝੋਲੀ ਦੇ ਵਿੱਚ ਬੰਦਗੀ ਦੀ ਦਾਤ ਪਾ ਦੇਣੀ। ਆਖੋ ਸਤਿਨਾਮ ਇਹ ਕਿਤੇ ਤਰਸ ਹੁੰਦਾ ਖਾਲਸਾ ਜੀ, ਉਦਮ ਕਰਨਾ ਪੈਣਾ ਹਰ ਹਰੇਕ ਪਾਸੇ।
ਸ੍ਰੀ ਵਾਹਿਗੁਰੂ।
ਮਨ ਮਹਿ ਚਿਤਵੋ ਚਿਤਵਣੀ, ਉਦਮ ਕਰੋ ਉਠ ਨੀਤ, ਹਰ ਕੀਰਤਨ ਕਾ ਆਹਰੋ, ਹਰ ਦੇਹੁ ਨਾਨਕ ਕੇ ਮੀਤ। ਚਾ ਲਾਗੇ ਉਠ ਨਾਮ ਜਪ, ਨਿਸ ਬਾਸੁਰ ਆਰਾਧ, ਕਾਰਾ ਤੁਝੈ ਨਾ ਵਿਆਪਈ, ਨਾਨਕ ਮਿਟੈ ਉਪਾਦ। ਇਹ ਕੀ ਕੀਆ? ਉਦਮ ਦੀ ਤੇ ਗੱਲ ਕਹੀ ਸਤਿਗੁਰਾਂ ਜੀ ਨੇ, ਉਦਮ ਕਰ।